ਅੱਜ ਇੱਕ ਹੋਰ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆਈ ਹੈ। ਇੱਕ ਵੀਰ ਨੂੰ ਉਸਦੇ ਆਪਣੇ ਘਰ ਦੇ ਵਿੱਚ ਹੀ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਔਰ ਉਹ ਵੀ ਉਸਦੇ ਛੋਟੇ ਜਿਹੇ ਬੱਚੇ ਦੇ ਸਾਹਮਣੇ। ਅਜਿਹੀਆਂ ਖਬਰਾਂ punjab ਵਾਸਤੇ ਹੁਣ ਨਵੀਆਂ ਨਹੀਂ ਰਹੀਆਂ। ਇੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਉਪਰੰਤ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਨੇ ਟੀਵੀ ਚੈਨਲਾਂ ਦੇ ਉੱਤੇ ਆਪਣੀਆਂ ਇੰਟਰਵਿਊਆਂ ਦਿੱਤੀਆਂ। ਮੈਂ ਮੁੱਖ ਮੰਤਰੀ ਜੀ ਨੂੰ ਇਹੀ ਬੇਨਤੀ ਕਰੂੰਗੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਹੋਣ ਵਾਲੀਆਂ ਚੋਣਾਂ ਤੋਂ ਆਪਣਾ ਧਿਆਨ ਹਟਾ ਕੇ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵੱਲ ਧਿਆਨ ਦੇਣ, ਨਹੀਂ ਤਾਂ punjab ਦੇ ਵਿੱਚ ਜੰਗਲ ਰਾਜ ਜਿਹੜਾ ਹੁਣ ਆਇਆ ਹੋਇਆ ਉਹ ਦਿਨੋਂ ਦਿਨ ਵੱਧਦਾ ਹੀ ਜਾਣਾ ਹੈ। ਇਸ ਨਾਲ punjab ਦੀ ਤਰੱਕੀ ਨਹੀਂ ਹੋਣੀ, ਨਾ ਇੱਥੇ ਉਦਯੋਗਪਤੀ ਨੇ ਰਹਿਣਾ, ਨਾ ਕਿਸੇ ਵਪਾਰੀ ਨੇ ਰਹਿਣਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਆਪਣਾ ਧਿਆਨ ਦੂਜੇ ਸੂਬਿਆਂ ਤੋਂ ਹਟਾ ਕੇ ਹੁਣ punjab ਵੱਲ ਦਿਓ। ਇਸ ਦੇ ਨਾਲ ਹੀ ਮੈਂ ਵੀਰ ਸੁਖਚੈਨ ਸਿੰਘ ਦੀ ਛੇਤੀ ਸਿਹਤਯਾਬੀ ਦੀ ਵੀ ਅਰਦਾਸ ਕਰਦੀ ਹਾਂ। ਬਹੁਤ ਬਹੁਤ ਧੰਨਵਾਦ। ਅੱਜ ਇੱਕ ਹੋਰ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆਈ ਹੈ। ਇੱਕ ਵੀਰ ਨੂੰ ਉਸਦੇ ਆਪਣੇ ਘਰ ਦੇ ਵਿੱਚ ਹੀ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਔਰ ਉਹ ਵੀ ਉਸਦੇ ਛੋਟੇ ਜਿਹੇ ਬੱਚੇ ਦੇ ਸਾਹਮਣੇ। ਅਜਿਹੀਆਂ ਖਬਰਾਂ punjab ਵਾਸਤੇ ਹੁਣ ਨਵੀਆਂ ਨਹੀਂ ਰਹੀਆਂ। ਇੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਉਪਰੰਤ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਨੇ ਟੀਵੀ ਚੈਨਲਾਂ ਦੇ ਉੱਤੇ ਆਪਣੀਆਂ ਇੰਟਰਵਿਊਆਂ ਦਿੱਤੀਆਂ। ਮੈਂ ਮੁੱਖ ਮੰਤਰੀ ਜੀ ਨੂੰ ਇਹੀ ਬੇਨਤੀ ਕਰੂੰਗੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਹੋਣ ਵਾਲੀਆਂ ਚੋਣਾਂ ਤੋਂ ਆਪਣਾ ਧਿਆਨ ਹਟਾ ਕੇ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵੱਲ ਧਿਆਨ ਦੇਣ, ਨਹੀਂ ਤਾਂ punjab ਦੇ ਵਿੱਚ ਜੰਗਲ ਰਾਜ ਜਿਹੜਾ ਹੁਣ ਆਇਆ ਹੋਇਆ ਉਹ ਦਿਨੋਂ ਦਿਨ ਵੱਧਦਾ ਹੀ ਜਾਣਾ ਹੈ। ਇਸ ਨਾਲ punjab ਦੀ ਤਰੱਕੀ ਨਹੀਂ ਹੋਣੀ, ਨਾ ਇੱਥੇ ਉਦਯੋਗਪਤੀ ਨੇ ਰਹਿਣਾ, ਨਾ ਕਿਸੇ ਵਪਾਰੀ ਨੇ ਰਹਿਣਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਆਪਣਾ ਧਿਆਨ ਦੂਜੇ ਸੂਬਿਆਂ ਤੋਂ ਹਟਾ ਕੇ ਹੁਣ punjab ਵੱਲ ਦਿਓ। ਇਸ ਦੇ ਨਾਲ ਹੀ ਮੈਂ ਵੀਰ ਸੁਖਚੈਨ ਸਿੰਘ ਦੀ ਛੇਤੀ ਸਿਹਤਯਾਬੀ ਦੀ ਵੀ ਅਰਦਾਸ ਕਰਦੀ ਹਾਂ। ਬਹੁਤ ਬਹੁਤ ਧੰਨਵਾਦ। ਅੱਜ ਇੱਕ ਹੋਰ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆਈ ਹੈ। ਇੱਕ ਵੀਰ ਨੂੰ ਉਸਦੇ ਆਪਣੇ ਘਰ ਦੇ ਵਿੱਚ ਹੀ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਔਰ ਉਹ ਵੀ ਉਸਦੇ ਛੋਟੇ ਜਿਹੇ ਬੱਚੇ ਦੇ ਸਾਹਮਣੇ। ਅਜਿਹੀਆਂ ਖਬਰਾਂ punjab ਵਾਸਤੇ ਹੁਣ ਨਵੀਆਂ ਨਹੀਂ ਰਹੀਆਂ। ਇੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਉਪਰੰਤ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਨੇ ਟੀਵੀ ਚੈਨਲਾਂ ਦੇ ਉੱਤੇ ਆਪਣੀਆਂ ਇੰਟਰਵਿਊਆਂ ਦਿੱਤੀਆਂ। ਮੈਂ ਮੁੱਖ ਮੰਤਰੀ ਜੀ ਨੂੰ ਇਹੀ ਬੇਨਤੀ ਕਰੂੰਗੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਹੋਣ ਵਾਲੀਆਂ ਚੋਣਾਂ ਤੋਂ ਆਪਣਾ ਧਿਆਨ ਹਟਾ ਕੇ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵੱਲ ਧਿਆਨ ਦੇਣ, ਨਹੀਂ ਤਾਂ punjab ਦੇ ਵਿੱਚ ਜੰਗਲ ਰਾਜ ਜਿਹੜਾ ਹੁਣ ਆਇਆ ਹੋਇਆ ਉਹ ਦਿਨੋਂ ਦਿਨ ਵੱਧਦਾ ਹੀ ਜਾਣਾ ਹੈ। ਇਸ ਨਾਲ punjab ਦੀ ਤਰੱਕੀ ਨਹੀਂ ਹੋਣੀ, ਨਾ ਇੱਥੇ ਉਦਯੋਗਪਤੀ ਨੇ ਰਹਿਣਾ, ਨਾ ਕਿਸੇ ਵਪਾਰੀ ਨੇ ਰਹਿਣਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਆਪਣਾ ਧਿਆਨ ਦੂਜੇ ਸੂਬਿਆਂ ਤੋਂ ਹਟਾ ਕੇ ਹੁਣ punjab ਵੱਲ ਦਿਓ। ਇਸ ਦੇ ਨਾਲ ਹੀ ਮੈਂ ਵੀਰ ਸੁਖਚੈਨ ਸਿੰਘ ਦੀ ਛੇਤੀ ਸਿਹਤਯਾਬੀ ਦੀ ਵੀ ਅਰਦਾਸ ਕਰਦੀ ਹਾਂ। ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।